ਇਹ ਸਭ ਕਈ ਵਾਰੀ ਇਦਾਂ ਹੁੰਦਾ ਨਾ, ਕਈ ਵਾਰੀ ਸਾਡੇ ਕੋਲੋਂ ਗਲਤੀ ਹੋ ਜਾਂਦੀ ਹੈ ਤੇ ਸਾਨੂੰ ਜ਼ਰੂਰੀ ਨਹੀਂ ਹੈਗਾ ਕਿ ਹਰ ਗੱਲ ਨੂੰ ਜਸਟੀਫਾਈ ਆਪਾਂ ਕਰਨਾ ਹੀ ਕਰਨਾ।
ਜੀ ਜੀ
ਛੱਡ ਦੇਈਦਾ। ਮੈਂ ਤਾਂ ਆਪਣੇ ਵਰਕਰਾਂ ਕੋਲੋਂ, ਕਈ ਵਾਰੀ ਮੇਰੇ ਕੋਲੋਂ ਮਿਸਟੇਕ ਹੋ ਜਾਵੇ, ਮੈਂ ਤਾਂ ਮਾਫੀ ਮੰਗ ਲੈਂਦੀ ਵੀ ਭਾਈ ਮੈਂ ਭੁੱਲ ਗਈ, ਮੇਰੇ ਕੋਲ ਆਹ ਕੰਮ ਹੋਇਆ ਨਹੀਂ, ਹੈ ਨਾ, ਜਾਂ ਮੈਂ ਕਰ ਨਹੀਂ ਸਕਿਆ, ਜਾਂ ਮੇਰੀ ਕੋਈ ਮਜਬੂਰੀ ਸੀ। ਅਸੀਂ ਮਤਲਬ ਉਹਨੂੰ ਜਸਟੀਫਾਈ ਕਰੀ ਜਾਈਏ, ਕਰੀ ਜਾਈਏ, ਕਰੀ ਜਾਈਏ, ਇਹ ਕੋਈ ਤਰੀਕਾ ਤਾਂ ਨਹੀਂ ਨਾ ਹੈ।
ਨਹੀਂ, ਠੀਕ।
ਇਹਦਾ ਮਤਲਬ ਕਿ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਉਹ ਗਲਤ ਹੈ, ਉਹ ਨਹੀਂ, ਤੇ ਤੁਸੀਂ ਜੋ ਕਹਿ ਰਹੇ ਹੋ ਉਹ ਠੀਕ ਹੈ। ਮੰਨ ਲਈਏ?
ਨਹੀਂ।
ਅਸੀਂ ਮੰਨ ਲੈਂਦੇ ਗਲਤੀ ਤੁਹਾਡੇ ਕੋਲੋਂ, ਤੁਹਾਡੇ ਕੋਲੋਂ ਸੂਤ ਨਹੀਂ ਆਉਂਦਾ ਕੰਮ ਦਾ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਠੀਕ ਹੈ ਨਾ?
ਨੈਕਸਟ ਟਾਈਮ ਸਾਨੂੰ ਕੋਆਪਰੇਸ਼ਨ ਕਰਦੇ ਹੋ ਤਾਂ ਅਸੀਂ
ਕਿੱਡੀ ਕੁ ਗੱਲ ਹੈ, ਤੁਸੀਂ ਮੋੜ ਮੋੜ ਕੇ, ਮੋੜ ਮੋੜ ਕੇ ਉੱਥੇ ਹੀ। ਬਹਿਸ ਦਾ ਵਿਸ਼ਾ ਥੋੜੀ ਹੈ। ਸਤਿ ਸ਼੍ਰੀ ਅਕਾਲ।
ਇਹ ਸਾਡਾ ਵੀ ਹਾਲ ਹੀ ਨੂਰ ਮਹਿਲ ਵਰਗਾ ਹੋ ਗਿਆ।
ਅੱਛਾ।
ਨਹੀਂ ਨਹੀਂ, ਐਵੇਂ ਤਾਂ ਏਦਾਂ ਤਾਂ ਨਹੀਂ, ਇਹ ਤਾਂ ਨਹੀਂ ਗੱਲ।
ਸੁਣੋ ਇੱਕ ਮਿੰਟ।
ਹਾਂਜੀ।
ਦੇਖੋ, ਜੇ ਹੁਣ ਸੁਣਨਾ ਆ ਤਾਂ ਮੈਂ ਤਰਤੀਬਵਾਰ ਸੁਣਾਉਣਾ।
ਜੀ ਜੀ।
ਇਹ ਨੂਰ ਮਹਿਲ ਦੇ ਪਾਰਕ 40-40 ਲੱਖ ਰੁਪਈਆ ਲੱਗ ਗਿਆ, ਉਹਦਾ ਮੂੰਹ ਮੁਹਾਂਦਰਾ ਨਹੀਂ ਬਣਿਆ ਕੋਈ।
ਜੀ ਜੀ।
ਤੇ ਤੁਸੀਂ ਅੱਡਾ ਰੂੜੀ ਵਾਲੇ ਥਾਂ ਪਾਰਕ ਬਣਾਇਆ ਸੀ, ਉਹਦੀ ਕੱਲ ਘਾਹ ਦੀ ਕੁਛ ਕਟਿੰਗ ਹੋਈ ਆ, ਉੱਥੇ ਵੀ ਜੰਗਲ ਆ।
ਜੀ ਜੀ।
ਤੇ ਆ ਪੱਤੀ ਭੱਟੀ ਵਾਲਾ ਜਿਹੜਾ ਪਾਰਕ ਆ, ਉਹ ਸਰਕਾਰੀ ਲੱਗਦਾ।
ਹਾਂ, ਬਿਲਕੁਲ। ਜੀ ਜੀ।
ਜਿਹੜਾ ਬੱਗੇ ਕੇ ਪਾਸੇ ਵਾਲਾ ਪਾਰਕ ਆ, ਉਹ ਲੱਗਦਾ ਪ੍ਰਾਈਵੇਟ।
ਜੀ ਜੀ।
ਕਿਉਂਕਿ ਉੱਥੇ ਕੰਮ ਕਰਦਾ ਅਗਲਾ, ਚਾਹੇ ਸੇਵਾ ਭਾਵ।
ਹਾਂਜੀ ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਤੁਸੀਂ ਬਿਲਗੇ 'ਚ ਗੇੜਾ ਮਾਰ ਦਓ।
ਜੀ।
ਮੈਂ ਨਾ ਹਫ਼ਤੇ ਬਾਅਦ ਕੋਈ ਨਾ ਕੋਈ ਪਾਉਂਦਾ ਰਹਿਣਾ।
ਹਾਂ ਹਾਂ।
ਜਿੰਨਾ ਘਾਹ ਆ ਗਲੀਆਂ 'ਚ।
ਜੀ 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 ਜੀ।
ਠੀਕ ਨਹੀਂ? ਤੁਹਾਡੇ ਕੋਲ ਬਰੱਸ਼ ਕੱਟ ਰਿਹਾ, ਮੈਨੂੰ ਨਹੀਂ ਪਤਾ, ਉਹ ਤੁਸੀਂ ਗੱਲ ਨਹੀਂ ਵਰਤਦੇ।
ਜੀ।
ਉਸ ਤੋਂ ਬਾਅਦ ਤੁਸੀਂ ਦੇਖੋ, PWD ਨੇ ਇੱਟਾਂ ਲਾਈਆਂ।
ਹਾਂ ਹਾਂ।
ਉਹ ਮਿੱਟੀ ਪਾ ਗਿਆ 3 ਇੰਚੀ ਥੱਲੇ।
ਜੀ।
ਉਹ ਏਰੀਆ ਤੁਹਾਡਾ ਸੀ, ਟਾਇਲ ਤੁਹਾਡੀ ਸੀ।
ਜੀ।
ਮੈਂ ਉਹ ਵੀਡੀਓ ਵੀ ਪਾਈ।
ਮੈਂ ਗੱਲ ਕੱਟ ਰਿਹਾ, ਇੱਕ ਮਹੀਨੇ ਬਾਅਦ ਆਸਟ੍ਰੇਲੀਆ 'ਚ ਆਇਆ ਤੇ ਮੈਂ ਆਪਣੀ ਸਾਈਡ ਤੋਂ ਨਾ 87 ਫੁੱਟ ਬਾਉਂਡਰੀ ਮੇਰੀ ਆਪਣੇ ਤਾਇਆ ਜੀ ਉਹਨਾਂ 15 ਮਿੰਟ ਸਾਰੀ ਮੈਂ ਆਪ ਆ ਕੇ ਸਾਫ਼ ਕਰੀ, ਜਦੋਂ ਛੱਡੀਆਂ ਉੱਥੇ ਸੀ, ਮੁੜ ਕੇ ਆਪ ਕਰਾਈ।
ਨਹੀਂ, ਕਦ, ਕਿੱਦਾਂ ਕਿੱਦਾਂ?
ਮਤਲਬ ਜਿੱਥੇ ਕਹਿ ਰਿਹਾ ਨਾ ਵੀ ਘਾਹ ਤੇ ਚੜ ਜਾਂਦਾ, ਮੁੜ ਕੇ ਬੰਦੇ ਆਉਂਦੇ ਨਹੀਂ।
ਸਫਾਈ ਦੀ ਗੱਲ ਕਰਦੇ ਆ। ਨਹੀਂ।
ਤੁਹਾਡੇ ਨੋਟਿਸ ਨਹੀਂ, ਤੁਸੀਂ ਧਿਆਨ ਨਹੀਂ ਦਿੰਦੇ, ਤੁਸੀਂ ਗੇੜਾ ਨਹੀਂ ਕਰਦੇ ਤੇ ਅਸੀਂ ਵਾਰ ਵਾਰ ਤੁਹਾਡੇ ਕੋਲ ਆਉਂਦੇ ਨਹੀਂ ਕਰਦੇ ਯਾਰ, ਕੰਪਲੇਂਟ ਕਰਦੇ ਵੀ ਮੁਲਾਜ਼ਮ ਰਹੇ ਆ ਇਸ ਕਰਕੇ।
ਤੁਸੀਂ ਕਿੱਧਰ ਬਿਜ਼ੀ ਰਹਿਣ ਲੱਗ ਪਏ ਅੱਜ ਕੱਲ੍ਹ?
ਨਹੀਂ।
ਮੈਂ ਤਾਂ ਤੁਹਾਡੇ ਬਿਲਗੇ ਦੇ ਕੰਮਕਾਰ ਨੂੰ ਦੇਖਦੇ ਹੋਏ, ਤੁਹਾਡੀ ਐਫੀਸ਼ੀਐਂਸੀ ਨੂੰ ਦੇਖਦੇ ਹੋਏ ਨੂਰ ਮਹਿਲ ਦਾ ਚਾਰਜ ਦਿੱਤਾ ਹੈ ਕਿ ਵੀ ਇੱਥੇ ਵਰਗਾ ਉੱਥੇ ਕਰਦੇ ਹੋ।
ਰਵਿਦਾਸ ਗੁਰਦੁਆਰੇ ਮੂਹਰੇ ਚੱਲ ਜਾਓ ਨਾ, ਦੂਸਰੇ ਆਪਣੇ ਇੱਟਾਂ ਟੁੱਟੀਆਂ ਪਈਆਂ, ਉੱਥੇ ਇੰਨਾ ਮੱਖੀ ਮੱਛਰ ਪਿਆ ਨਾ ਤੇ ਮੇਰੇ ਤੋਂ ਨਿਕਲਣ ਦੀ ਕੋਸ਼ਿਸ਼ ਮੈਂ ਕਰ ਰਿਹਾ, ਮਤਲਬ 10-15 ਕਿਲੋ ਦਾ ਮਤਲਬ ਕੱਢ ਕੇ ਬਾਹਰ ਰੱਖਾਂ, ਪਾਣੀ ਬਲੌਕ ਹੋਇਆ। ਤੁਸੀਂ ਜਾ ਕੇ ਰਵਿਦਾਸ ਗੁਰਦੁਆਰੇ ਮੂਹਰੇ ਹੁਣ ਜਾ ਕੇ ਦੇਖੋ, ਉਹ ਸਾਰੇ ਇੱਟਾਂ ਭਰਿਆ ਹੋਇਆ। ਤੇ ਤੁਹਾਡੇ ਤੁਸੀਂ ਕਹਿੰਦੇ ਵਰਕਰ ਆਉਂਦੇ, ਮੈਨੂੰ ਦੱਸੋ ਕਦੋਂ ਆਏ? ਜੇ ਆਏ ਤਾਂ ਉਹ ਕੱਢੀਆਂ ਕਿਉਂ ਨਹੀਂ ਮਤਲਬ?
ਵਰਕਰ ਦਾ ਇੱਕ ਤਾਂ ਜੀ ਪੂਰੀ ਮਤਲਬ ਕਿ ਛੁੱਟੀਆਂ ਬਹੁਤ ਕਰਦੇ ਆ। ਅੱਜ ਵੀ ਘੱਟੋ ਘੱਟ ਚਾਰ ਤੋਂ ਪੰਜ ਬੰਦੇ ਛੁੱਟੀ ਤੇ ਆ।
ਨਹੀਂ ਸਾਹਿਬ ਜੀ,
ਦੇਖੋ, ਧਾਰਮਿਕ ਜਗ੍ਹਾ, ਮੈਂ ਆਪਣੀ ਨਹੀਂ ਗੱਲ ਕਰਦਾ।
ਦੇਖਦੇ, ਅੱਖੀਂ ਦੇਖਦੇ ਆ, ਇੱਥੋਂ ਚੱਲ ਜਾਂਦੇ ਆ। ਇੱਕ ਜਣਾ ਉੱਥੇ ਬਹਿ ਜਾਂਦਾ ਮੋਬਾਈਲ ਲੈ ਕੇ, ਦੂਜਾ ਉੱਥੇ ਬਹਿ ਜਾਂਦਾ, ਇੱਕ ਟਰੈਕਟਰ ਲਾਉਂਦਾ। ਤੁਸੀਂ ਥੈਂ ਆ ਨਾ, ਮਨਰੇਗਾ ਵਾਲੇ ਵੀ ਇਦੋਂ ਜ਼ਿਆਦਾ ਕੰਮ ਕਰਾਉਂਦੇ ਆ, ਜਿੰਨਾ ਤਨ ਤਨ ਕਰਕੇ ਆਉਂਦੇ ਆ, ਜਾਣੀ ਚੰਗਾ ਨਹੀਂ ਲੱਗਦਾ। ਜੇ ਅਸੀਂ ਇਹਨੂੰ ਕਹਿੰਦੇ ਆ, ਇਹ ਸਾਨੂੰ ਤੁਸੀਂ ਸਾਨੂੰ ਤਨਖਾਹ ਦੇਣੀ ਆ। 35-40 ਬੰਦੇ ਕੰਮ ਕਰਦੇ ਹੁਣ ਬਿਲਗੇ 'ਚ, ਬਿਲਗਾ ਤਾਂ ਸੁੰਦਰ ਬਣ ਜਵੇ।
ਨਹੀਂ, ਬਿਲਗੇ ਵਾਸਤੇ ਤਾਂ 35-40 ਬੰਦੇ ਬਹੁਤ ਜ਼ਿਆਦਾ। ਤੁਹਾਡੀਆਂ ਪਾਰਕਾਂ ਜਿਹੜੀਆਂ, ਤੁਹਾਡੇ ਕੋਲ ਕੋਈ ਪ੍ਰੋਫੈਸ਼ਨਲ ਮਾਲੀ ਹੈ ਨਹੀਂ?
ਅਸੀਂ ਨਾ ਜੀ ਪਾਰਕਾਂ ਦਾ ਕੰਮ ਕਰਵਾ ਰਹੇ, ਹੁਣ ਇਹ ਆ ਕਿ ਵੀ ਥੋੜਾ ਟਾਈਮ ਲੱਗਦਾ ਜੀ।
ਨਹੀਂ, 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 ਗਲਤ ਗੱਲ ਹੈ।
ਹੁਣ ਅਸੀਂ
ਨਾ, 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 ਈਓ ਸਾਹਿਬ, ਪਾਰਕਾਂ ਤੁਹਾਡੀਆਂ 100% ਹਮੇਸ਼ਾ ਮੇਨਟੇਨ ਰਹਿਣੀਆਂ ਚਾਹੀਦੀਆਂ। ਜੇ ਜੰਗਲ ਬਣਾ ਕੇ ਹੀ ਕਰਨਾ ਹੈ ਤਾਂ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਕਰਨਾ।
ਅਸੀਂ ਹਜੇ ਬਣਾ ਰਹੇ ਹਾਂ ਜੀ।
ਤੁਸੀਂ ਇੱਕ ਹੋਰ ਕੰਮ ਕਰ ਲਓ।
ਜੀ, ਜੀ।
ਤੁਸੀਂ ਜਿਹੜੀਆਂ ਤੁਹਾਡੀਆਂ ਇੱਥੇ ਸੰਸਥਾਵਾਂ ਨੇ, ਬਹੁਤ ਸਾਰੀਆਂ ਸੰਸਥਾਵਾਂ ਨੇ, ਉਹਨਾਂ ਦੀ ਮਦਦ ਲੈ ਲਓ, ਉਹਨਾਂ ਨੂੰ ਦੇ ਦਿਓ ਪਾਰਕਾਂ ਮੇਨਟੇਨ ਕਰਨ ਵਾਸਤੇ।
ਹੁਣ ਬੂਟੇ ਲਗਾਉਣ ਵਾਲੇ ਰਹਿ ਗਏ ਹੈ ਜੀ, ਬਾਕੀ ਸਾਰੀਆਂ ਤਾਂ ਅਸੀਂ ਮੇਨਟੇਨ
ਨਹੀਂ, ਘਾਹ ਕਿਉਂ ਆ ਵਿੱਚ, ਜੰਗਲ ਕਿਉਂ ਆ?
ਉਹ ਵਿੱਚ ਥੋੜੀ ਪ੍ਰੋਬਲਮ ਆ ਰਹੀ, ਬਰਸਾਤਾਂ ਦੇ ਦਿਨ ਸੀਗੇ, ਉਹਨਾਂ ਦੇ ਵਿੱਚ ਉਹ ਹੋ ਜਾਂਦਾ।
ਕੰਮ ਹੀ ਨਹੀਂ ਕਰਦੇ ਜੀ।
ਕੰਮ ਨਹੀਂ ਕਰਦੇ ਤੁਹਾਡੇ ਕੋਲ।
ਮੇਰੇ ਤੋਂ ਤਾਂ ਵੀਡੀਓ ਹੁਣੇ ਦਿਖਾਣਾ ਮੈਂ।
ਤੁਸੀਂ ਕਾਹਤੋਂ ਪੈਰਵਾਈ ਕਰਦੇ ਹੋ ਇਹਨਾਂ ਮੁਲਾਜ਼ਮਾਂ ਦੀ? ਜੇ ਮਤਲਬ ਨਹੀਂ ਸਹੀ ਹੈਗੇ ਤਾਂ ਤੁਸੀਂ ਇਹਨਾਂ ਤੇ ਕੰਮ ਕਰੋ। ਵਿਪਨ, ਤੂੰ ਸੁਪਰਵਾਈਜ਼ਰ ਹੈ ਤੇ ਫਿਰ ਜੇ ਬੰਦੇ ਤੇਰੇ ਆਖੇ ਨਹੀਂ ਲੱਗਦੇ, ਫਿਰ ਤਾਂ ਗੱਲ ਬਣਨੀ ਨਹੀਂ।
ਨਹੀਂ, ਨਹੀਂ, ਉਹ ਗੱਲ ਨਹੀਂ ਹੈਗੀ ਭੈਣ ਜੀ। ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੀ ਘਾਹ ਦੀ ਪ੍ਰੋਬਲਮ ਹੈ ਨਾ, ਇਹ ਤਾਂ ਹਾਲੇ ਉੱਥੇ ਤੱਕ ਇੰਟਰਲੌਕ ਲਾਉਣ ਵੀ ਨਹੀਂ ਮੁੱਕੀ ਨਹੀਂ, ਪਿੱਛੋਂ ਘਾਹ ਉੱਗਦਾ ਉਹ ਵੀ ਗਿਆ। ਮੈਂ ਉਹਦਾ ਸੋਲੂਸ਼ਨ ਦੱਸਿਆ ਵੀ ਸੀਗਾ, ਨੋਬਡੀ ਟੇਕਸ ਕੇਅਰ। ਕਿਸੇ ਨੇ ਸੁਣਿਆ ਨਹੀਂ, ਜੇ ਸੁਣ ਕੇ ਵੀ ਅਣਗੌਲਾ ਕਰਤਾ। ਇਹਨਾਂ ਨੂੰ ਮੈਂ ਕਹਿੰਦਾ ਸੀ ਕਿ ਇੰਟਰਲੌਕ ਲਾਉਣ ਤੋਂ ਪਹਿਲਾਂ ਉਹ ਥੱਲੇ ਪੋਲੀਥੀਨ ਪਾਓ।
ਪਲਾਸਟਿਕ ਦੀ ਸ਼ੀਟ ਵਿਛਾ ਦਿਓ।
ਪੋਲੀਥੀਨ ਵਿਛਾ ਕੇ ਐਕਸਪੈਰੀਮੈਂਟਲੀ ਕਰ ਲਓ। ਮੈਂ ਵੀ ਕਿਹਾ ਸੀ, ਤੁਸੀਂ 10 ਮੀਟਰ ਤੇ ਪੋਲੀਥੀਨ ਪਾ ਲਓ, ਉਹਦੇ ਇੰਟਰਲੌਕ ਲਾ ਦਿਓ, ਲੈ ਤਾਂ ਘਾਹ ਆ ਜਾਵੇ ਉੱਪਰ। ਤੁਸੀਂ ਸੁਣਦੇ ਹੀ ਕੋਈ ਨਹੀਂ।
ਘਰਾਂ ਦੀਆਂ ਜਿਹੜੀਆਂ ਸਾਡੀਆਂ ਇੰਟਰਲੌਕ ਹੈ, ਉਹਨਾਂ ਤੇ ਘਰ ਕਿਉਂ ਨਹੀਂ ਆਉਂਦਾ?
ਜਿਹੜਾ ਪੋਲੀਥੀਨ ਆ, ਉਹ ਕਿੰਨੀ ਕੁ ਕੋਸਟ ਕਰਦਾ ਤੁਹਾਨੂੰ?
ਤੁਸੀਂ ਜਿਹੜੀ, ਇੱਕ ਮਿੰਟ ਜੀ, ਇੱਕ ਮਿੰਟ। ਤੁਸੀਂ ਜਿਹੜੀ PWD ਦੀਆਂ ਉਹ ਇੰਟਰਲੌਕ ਲਾਈਆਂ, ਇੰਟਰਲੌਕ ਸਾਡੀਆਂ ਆਪਣੀਆਂ ਆ।
ਹਾਂਜੀ। ਜੀ ਸਰ।
ਕੌਂਸਲ ਹੈਨਾ?
ਜੀ ਮੈਡਮ, ਹਾਂਜੀ।
ਤੁਸੀਂ ਸਿਰਫ ਉਹਨਾਂ ਨੂੰ ਪੱਟ ਕੇ ਲਾਇਆ।
ਰੀਲੇਇੰਗ ਦਿੱਤੀ ਉਹਨਾਂ ਨੂੰ ਬਸ।
ਹੈਂ?
ਲੇਬਰ ਹੀ ਦਿੱਤੀ ਓਨਲੀ।
ਲੈਵਲ।
ਜੀ।
ਤੁਸੀਂ ਲੈਵਲ ਦਿੱਤੀ, ਤੁਸੀਂ ਉਹਨੂੰ ਮਿੱਟੀ ਪਾ ਕੇ ਲੈਵਲ ਦਿੱਤਾ?
ਨਹੀਂ ਸਰ, ਮੈਡਮ, ਉਹਦੇ ਥੱਲੇ 3 ਇੰਚ ਗਟਕਾ ਹੈ।
ਕੱਲਾ ਗਟਕਾ?
ਨਹੀਂ, ਇੱਕ ਮਿੰਟ ਜੀ, ਇੱਕ ਮਿੰਟ। ਤੁਹਾਡਾ ਨਾਂ ਕੀ ਆ?
ਰਵਿੰਦਰ ਸਿੰਘ। ਹਾਂਜੀ, ਤੁਹਾਡੇ ਨਾਲ ਗੱਲ ਹੋਈ। ਹਾਂਜੀ, ਹਾਂਜੀ।
ਦੱਸੋ, ਤੁਸੀਂ ਕਹਿੰਦੇ ਸੀ ਵੀ ਐਸਟੀਮੇਟ ਚ ਆ 3 ਇੰਚ ਮਿੱਟੀ।
3 ਇੰਚ।
ਹਾਂ।
ਨਹੀਂ, 3 ਇੰਚ ਮਿੱਟੀ ਆ।
ਤੁਹਾਨੂੰ ਮੈਂ ਕਿਹਾ ਕਾਪੀ, ਇੱਕ ਮਿੰਟ, ਤੁਹਾਨੂੰ ਮੈਂ ਕਿਹਾ ਮੈਨੂੰ ਕਾਪੀ ਫਾਰਵਰਡ ਕਰੋ।
ਉਹ ਡਿਵੀਜ਼ਨ ਚੋਂ ਮਿਲਣੀ ਜੀ।
ਤੁਸੀਂ ਕੀਤੀ ਐਸਟੀਮੇਟ? ਹੈ ਜੀ?
ਉਹ ਡਿਵੀਜ਼ਨ ਚੋਂ।
ਨਹੀਂ, ਉਹ ਕੋਈ ਗੱਲ ਨਹੀਂ, ਜੇ ਮਿੱਟੀ ਵੀ ਪੈਂਦੀ ਤਾਂ ਠੀਕ ਆ। ਮਿੱਟੀ ਤੋਂ ਬਾਅਦ ਕੀ ਪੈਂਦਾ?
ਗਟਕਾ ਮੈਡਮ।
ਕਿੰਨੇ ਇੰਚ?
3 ਇੰਚ ਦਾ ਗਟਕਾ।
ਓਕੇ, ਫਿਰ ਉਸ ਤੋਂ ਬਾਅਦ?
ਮੈਡਮ ਜੀ, ਜੇ ਇਹਦਾ ਹੁਣ ਵੀ ਪੱਟ ਕੇ
ਉਸ ਤੋਂ ਉੱਪਰ ਮੈਡਮ ਟਾਈਲ।
ਗਟਕੇ ਦੇ ਉੱਤੇ ਸਿੱਧੀ ਕੌਣ ਲਾਉਂਦਾ ਇੱਕ ਮਿੰਟ ਜੀ, ਰਜਿੰਦਰ ਜੀ।
ਦੇਖਣਾ ਹੋਵੇ, ਕਿਤੇ 3 ਇੰਚ ਹੀ ਨਹੀਂ ਪਿਆ ਗਟਕਾ।
ਅਸੀਂ ਮੰਨ ਲੈਂਦੇ ਤੁਹਾਡੇ 3 ਇੰਚ ਗਟਕਾ ਪਿਆ।
ਹਾਂਜੀ।
ਮੰਨ ਲਓ, ਉਦੋਂ ਉੱਪਰ ਤੁਸੀਂ ਕੀ ਪਾਉਂਦੇ ਹੋ? ਰੇਤਾ ਪਾਉਂਦੇ ਹੋ ਜਾਂ ਮਿੱਟੀ ਪਾਉਂਦੇ ਹੋ?
ਸਰ, ਇਹਦੇ ਵਿੱਚ ਰੈੱਡ ਜਿਹੜੀ ਆ ਸੈਂਡ ਆ ਸਰ।
ਹਾਂ, ਰੇਤਾ ਪੈਣੀ ਪਠਾਨਕੋਟੀ।
ਫਿਰ?
ਪਾਉਂਦੇ।
ਉਹ ਥੋੜੀ ਸਰ ਕਲਰ ਉਹਦਾ ਰੈਡਿਸ਼ ਜਿਹਾ ਆ, ਹੈ ਸਰ ਰੇਤਾ ਹੀ ਆ ਉਹ।
ਮੰਨ ਲਿਆ ਚਲੋ।
ਹਾਂਜੀ, ਹਾਂਜੀ।
ਉਦੋਂ ਉਹਦੇ ਉੱਪਰ ਤੁਸੀਂ ਇੰਟਰਲੌਕ ਲਾਉਂਦੇ ਹੋ।
ਜੀ।
ਰੌਂਗ।
ਹਾਂਜੀ।
ਉਹਦੇ ਤੇ ਘਾਹ ਉੱਗਣਾ ਫਿਰ ਵੀ ਕਦੀ ਨਹੀਂ ਬੰਦ ਹੋਏਗਾ। ਪ੍ਰੋਬਲਮ ਘਾਹ ਉੱਗਣ ਦੀ ਹੈ।
ਜੀ ਸਰ, ਉਹ
ਨਾ ਕਿ ਤੁਹਾਡੇ ਰੀਲੇਇੰਗ ਦੀ। ਤੁਸੀਂ ਇਹ ਕਹੋ ਕਿ ਰੀਲੇ ਕਰ ਰਹੇ ਹੋ।
ਹਾਂਜੀ।
ਠੀਕ ਹੈ ਨਾ?
ਹਾਂਜੀ, ਹਾਂਜੀ।
ਇਹ ਨਹੀਂ ਪ੍ਰੋਬਲਮ। ਪ੍ਰੋਬਲਮ ਤੁਸੀਂ ਉੱਥੋਂ ਲੱਗ ਗਏ, ਉੱਥੇ ਤੱਕ ਪਹੁੰਚੇ ਨਹੀਂ, ਐਂਡ ਤੇ ਪਿੱਛੇ ਤੁਹਾਡਾ ਘਾਹ ਵੀ ਹੋ ਗਿਆ।
ਉਹ ਮੇਰੀ
ਪ੍ਰੋਬਲਮ ਇਹ ਹੈ, ਚਲੋ ਤੁਸੀਂ ਸਾਨੂੰ ਸਲਾਹ ਦਿਓ ਕਿ how we can stop growing grass.
ਜੀ, ਜੀ।
ਕਿਵੇਂ ਬੰਦ ਕਰ ਸਕਦੇ ਹਾਂ?
ਉਹ ਤਾਂ ਮੈਂ ਹੁਣੀ ਤੁਹਾਡੇ ਕੋਲੋਂ ਸੁਣਿਆ ਕਿ
ਹਾਂ, ਪਤਾ ਲੱਗ ਗਿਆ ਨਾ?
ਹਾਂ, ਹਾਂ।
ਹਾਂ, ਉੱਤੇ ਪੋਲੀਥੀਨ ਪਾਓ।
ਪੋਲੀਥੀਨ ਪਾਓ ਗਟਕੇ ਦੇ ਉੱਤੇ, ਪੋਲੀਥੀਨ ਦੇ ਤੁਸੀਂ ਸੈਂਡ ਪਾ ਲਓ, ਸੈਂਡ ਵਿੱਚੋਂ ਘਾਹ ਨਹੀਂ ਆਉਂਦਾ, ਘਾਹ ਥੱਲੇ ਆਉਂਦਾ। ਉਹ ਲਾ ਕੇ ਦੇਖੋ, ਫੋਰ ਐਕਸਪੈਰੀਮੈਂਟ ਵੀ 20 ਗਜ ਤੇ ਲਾ ਦਿਓ, ਚਲੋ ਸਾਰਾ ਨਹੀਂ ਕਹਿੰਦੇ।
ਚਲੋ ਇਸ ਤਰ੍ਹਾਂ ਆ।
ਤੁਸੀਂ ਰਿਜ਼ਲਟ ਦੇਖਿਓ।
ਕਲੇਰ ਸਾਹਿਬ।
ਇਹਨਾਂ ਨੂੰ ਭੈਣ ਜੀ ਨੂੰ ਪਤਾ ਹੀ ਨਹੀਂ ਹੈ ਕੀ ਹੋਣਾ ਚਾਹੀਦਾ।
ਕਲੇਰ ਸਾਹਿਬ, ਸਭ ਤੋਂ ਪਹਿਲੀ ਗੱਲ ਤੇ ਇਹ ਆ ਕਿ ਬਈ ਉੱਥੇ ਮਟੀਰੀਅਲ ਪੂਰਾ ਨਹੀਂ ਪਿਆ।
ਨਹੀਂ ਪਿਆ, ਬਿਲਕੁਲ ਨਹੀਂ ਪਿਆ।
ਇਹ ਜਿਹੜਾ 3 ਇੰਚ ਵੀ ਕਹਿੰਦੇ ਆ ਜੀ, ਦੇਖੋ ਜਿਹਦਾ ਨਾ ਨਾ ਕਰੀਦਾ।
ਚਿੱਠੀ ਲਿਖੋ।
ਦੇਖੋ, ਬੁਆਈ ਵਾਲੇ ਰੋਡ ਤੇ, ਬੁਆਈ ਵਾਲੇ ਰੋਡ ਤੇ ਬਿਲਕੁਲ ਏਦਾਂ ਪੱਥਰ ਖਿਲਾਰਿਆ ਆ, ਬਸ ਨਾ ਕੀਤਾ।
PWD ਨੂੰ।
YouTube ਤੇ ਮਤਲਬ ਇਹਨੇ
ਮੈਂ ਪਾਈਆਂ ਵੀ।
ਅੱਛਾ, ਜਿਹੜਾ ਜੀ ਮੈਡਮ ਜੀ ਗਊਸ਼ਾਲਾ ਵਾਲੀ ਸਾਈਡ ਤੇ ਇਹਨਾਂ ਦੇ ਬੰਦੇ ਲਾ ਕੇ ਗਏ ਆ, ਉਹ
ਕਿਹੜਾ ਠੇਕੇਦਾਰ ਕਿਹੜਾ ਲਾਇਆ ਰੱਖਿਆ?
ਕਬੀਰ ਇਨਫਰਾ ਲੁਧਿਆਣੇ ਦੇ ਨੇ।
ਆਹ ਫੋਨ ਲਾਇਓ ਜਰਾ ਐਕਸ਼ਨ ਨੂੰ, PWD ਨੂੰ।
8-8 ਇੰਚ ਜਿਹੜਾ ਨਾ ਸਾਈਡ ਛੱਡ ਗਏ ਇਹ ਨੀਵੀਂ, ਠੀਕ ਹੈ ਜੀ, ਬੁਆਈ ਰੋਡ ਤੇ ਜਿੱਧਰਲੇ ਪਾਸੇ ਗਊਸ਼ਾਲਾ ਆ, ਤੁਸੀਂ ਜਾ ਕੇ ਦੇਖ ਸਕਦੇ ਆ।
ਲੰਘ ਕੇ ਮਿਲ ਗਿਆ।
ਸਰ, ਉੱਥੇ ਦਿੱਕਤ ਆ ਰਹੀ ਆ, ਉੱਥੇ ਦਿੱਕਤ ਆ ਰਹੀ ਆ, ਆਲੇ ਦੁਆਲੇ ਦਾ ਲੈਵਲ ਬੜਾ ਨੀਵਾਂ ਜੀ।
ਮੈਂ ਇਹਨਾਂ ਨੂੰ ਵੀਡੀਓ
ਉੱਥੇ ਹਾਲੇ ਕੰਮ ਹਾਲੇ ਚੱਲਦਾ ਹੀ ਪਿਆ ਜੀ।
ਕਿੱਥੇ ਚੱਲਦਾ? ਬੰਦ ਕਰਕੇ ਵੀ ਚੱਲ ਗਏ, 10 ਦਿਨ ਹੋ ਗਏ।
ਪੇਮੈਂਟ ਤਾਂ ਨਹੀਂ ਕਰਤੀ ਉਹਨਾਂ ਨੂੰ?
ਹਾਂਜੀ, ਨਹੀਂ, ਪੇਮੈਂਟ ਨਹੀਂ, ਪੇਮੈਂਟ ਨਹੀਂ।
ਇਹਨਾਂ ਨੂੰ ਮੈਡਮ ਜੀ ਮੈਂ ਕੰਮ ਰਹਿੰਦੇ ਦੀ ਵੀਡੀਓ ਪਾਈ, ਪੁੱਛੋ ਉਹਨਾਂ ਨੂੰ।
ਇਹ ਈਓ ਸਾਹਿਬ, ਜਿੰਨਾ ਆਪਣਾ ਜ਼ਿਆਦਾ ਸਮੂਥ ਚੱਲਦਾ ਸੀ ਉਨੀ ਸਾਰੀ ਗੜਬੜ ਹੋਈ ਹੈ। ਏਦਾਂ
ਤੂੰ ਵੀ ਘਟੀਆ ਹੋ ਗਿਆ ਕੰਮ ਜੀ।
ਮੈਂ ਤਾਂ ਉਦੋਂ ਇਹਨਾਂ ਨੂੰ ਬੁਲਾਇਆ ਸੀ, ਜਾ ਕੇ ਚੈੱਕ ਵੀ
ਨਹੀਂ, ਤੁਸੀਂ ਕਿੱਧਰ ਬਿਜ਼ੀ ਹੋ ਗਏ ਆ? ਤੁਹਾਡਾ ਇੰਟਰਸਟ ਘਟ ਗਿਆ ਜਾਂ ਮਤਲਬ ਪੁਰਾਣੇ ਹੋ ਗਏ ਹੁਣ ਤੁਸੀਂ, ਜਾਂ ਇੰਨਾ ਕੁ ਚਿਰ ਹੀ ਚੱਲਦਾ ਇੱਕ ਅਫਸਰ?
ਨਹੀਂ, ਪੁਰਾਣੇ ਨਹੀਂ ਨਹੀਂ ਨਹੀਂ, ਮੈਂ ਮੌਕੇ ਤੇ ਜਾ ਕੇ ਮੈਂ ਚੈੱਕ ਵੀ ਕੀਤਾ ਇਹਨਾਂ
ਇਹ ਬਿਲਕੁਲ ਸਹੀ ਆ ਜੀ। ਮੈਂ ਤਾਂ ਮੂੰਹ ਤੇ
ਐਸੀ ਸਾਹਿਬ, ਸਤਿ ਸ਼੍ਰੀ ਅਕਾਲ, ਕੀ ਹਾਲ? ਇਹ ਇੱਥੇ ਕੰਮ ਆਹ ਜਿਹੜਾ
ਬਿਲਗਮ
ਕੀ ਕਹਿੰਦੇ ਆ, ਬਿਲਗਾ ਦੇ ਵਿੱਚ ਤੁਹਾਡੇ ਕੋਲ ਹੈ PWD ਦਾ? ਹਾਂਜੀ, ਅੱਛਾ, ਇੱਥੇ ਨਾ ਜਿਹੜੀ ਸੜਕ ਆਪਣੀ ਬਣੀ, ਉਹਦੇ ਸਾਈਡਾਂ ਦੇ ਉੱਤੇ ਇੰਟਰਲੋਕ ਸੀਗੀ ਕੌਂਸਲ ਦੀ, ਉਹਨੂੰ ਲਵਾਉਣਾ ਤੁਸੀਂ ਹੀ ਸੀਗਾ ਪੱਟ ਕੇ। ਉਹ ਤੁਸੀਂ ਕਿਸੇ ਠੇਕੇਦਾਰ ਕਬੀਰ ਨੂੰ ਠੇਕਾ ਦਿੱਤਾ ਹੋਇਆ ਇਹਨਾਂ ਨੇ, ਤੁਹਾਡਾ ਕੰਟਰੈਕਟ ਜਿਹੜਾ ਗਿਆ ਉਹਨੂੰ ਪੱਟ ਕੇ ਲਾਉਣ ਦਾ। ਉਹਨੇ ਇੰਨੀ ਕੁ ਨਲਾਇਕੀ ਕੀਤੀ ਆ ਕਿ ਬਈ ਕੋਈ ਵੀ ਨਹੀਂ ਕੰਮ ਸਹੀ ਕਰਕੇ ਗਿਆ, ਸਿਰਫ ਪੈਸੇ ਹੀ ਲੈਣੇ ਉਹਨੇ, ਤੇ ਉਹਨੂੰ ਪੇਮੈਂਟ ਨਹੀਂ ਕਰਨੀ। ਕੀਤੀ ਤਾਂ ਨਹੀਂ ਪੇਮੈਂਟ ਕੋਈ ਉਹਨੂੰ? ਕਬੀਰ ਨੂੰ ਕੋਈ ਪੇਮੈਂਟ ਨਹੀਂ ਕਰਨੀ ਜਿੰਨੀ ਦੇਰ ਸਾਡੀ ਤਸੱਲੀ ਨਹੀਂ ਹੋ ਜਾਂਦੀ। 1 ਰੁਪਈਆ ਨਹੀਂ ਦੇਣਾ ਉਹਨੂੰ, ਤੇ ਨਾ ਪੈਸੇ ਲੈਣ ਆਊਗਾ ਤਾਂ ਫਿਰ ਅਸੀਂ ਕਿਸੇ ਹੋਰ ਤੋਂ ਕਰਾ ਲਾਂਗੇ। ਠੀਕ ਹੈ ਜੀ? ਹਾਂਜੀ, ਪੈਸੇ ਨਹੀਂ ਗਏ ਹਜੇ ਉਹਨੂੰ, ਦੇਖਦੇ ਹਾਂ।
ਸਰ, ਪੋਲੀਥੀਨ ਵਾਲਾ ਵੀ ਮੈਂ ਥੋੜਾ ਤੁਹਾਨੂੰ ਇੱਥੇ ਕਰਕੇ ਇੱਕ ਵਾਰੀ ਦੇਖ ਲਾਂਗਾ।
ਬਿਲਕੁਲ।
ਉਹ ਵਧੀਆ ਲੱਗਾ ਮੈਨੂੰ।
ਮੈਂ ਵਧੀਆ ਹੈ ਹੀ ਵਧੀਆ, ਅਸੀਂ ਤਾਂ ਕੀਤਾ।
ਵੈਸੇ ਆਮ ਤੌਰ ਤੇ ਕੀ ਹੁੰਦਾ, ਜਦੋਂ ਅਸੀਂ ਘਰਾਂ 'ਚ ਇੰਟਰਲੋਕ ਲਾਉਂਦੇ ਆ, ਅਸੀਂ ਉਹ ਬਜਰੀ ਗਟਕਾ ਜੋ ਵੀ ਪਾਉਂਦੇ ਆ, ਉਹਦੇ ਉੱਪਰ ਅਸੀਂ ਇੱਕ ਸੀਮੈਂਟ ਦੀ ਰਲੀ ਹੋਈ ਲੇਅਰ ਪਾਉਂਦੇ ਆ, ਫਿਰ ਉਹਦੇ ਵਿੱਚ ਨਹੀਂ ਆਉਂਦਾ ਥੱਲੇ ਸੀਮੈਂਟ। ਇੱਥੇ ਹੁਣ ਤੁਸੀਂ ਸੀਮੈਂਟ ਦੀ ਲੇਅਰ ਤਾਂ ਪੈਣੀ ਨਹੀਂ ਸਰਕਾਰੀ ਕੰਮ 'ਚ, ਤੇ ਤੁਸੀਂ ਸ਼ੀਟ ਪਾ ਦਿਓ ਪੋਲੀਥੀਨ।
ਮੈਂ ਸ਼ੀਟ ਦਾ ਸਰ ਅਰੇਂਜਮੈਂਟ
ਸੀਮੈਂਟ ਦੀ ਲੇਅਰ ਨੂੰ ਅਸੀਂ ਇੰਗਲਿਸ਼ ਵਿੱਚ ਸਕਰੀਟਿੰਗ ਕਹਿੰਦੇ ਆ।
ਹੁਣ ਤਾਂ ਮੈਡਮ ਲੱਗੇ ਹੀ ਗਿਆ ਹੁਣ ਤਾਂ ਫਾਟਕਾਂ ਤੋਂ ਲੈ ਕੇ ਲੱਗ ਗਈ ਉਹ ਸਰ।
ਜਦੋਂ ਸਕਰੀਟਿੰਗ ਨਹੀਂ ਹੁੰਦੀ ਹੈ ਨਾ, ਉਹਨਾਂ ਚਿਰ ਸਮੂਥ ਨਹੀਂ ਕੁਛ ਵੀ ਹੋਣਾ। ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਮੈਂ ਤੁਹਾਡੇ ਤੋਂ 2 ਘੰਟੇ ਆ ਜਾਂਦਾ।
ਸਾਨੂੰ ਨਹੀਂ ਪਰਵਾਹ ਜੋ ਵੀ ਲੱਗਿਆ ਹੈਗਾ। ਇੱਕ ਤਾਂ ਉਹਦੀ ਸਪੈਸੀਫਿਕੇਸ਼ਨ ਦੇ ਮੁਤਾਬਕ ਉਹਦਾ ਮਟੀਰੀਅਲ ਚੈੱਕ ਹੋਊਗਾ, ਨੰਬਰ 2 ਦੇ ਉੱਤੇ ਉਹ ਇੰਟਰਲੋਕ ਦੇ ਪਿੱਛੇ ਪਿੱਛੇ ਘਾਹ ਆ ਗਿਆ ਤਾਂ ਉਹਦੀ ਇਨਕੁਆਇਰੀ ਹੋਊਗੀ ਬਕਾਇਦਾ ਦੁਬਾਰਾ। ਪੈਸੇ ਮੈਂ ਰੁਕਵਾ ਦਿੱਤੇ ਹੋਏ ਆ ਇਹਨਾਂ ਦੇ, ਜਿਹੜਾ ਵੀ ਕੋਈ ਠੇਕੇਦਾਰ ਉੱਥੇ ਕਬੀਰ ਠੇਕੇਦਾਰ ਕੰਮ ਕਰਦਾ, ਉਹਨੂੰ 1 ਰੁਪਈਆ ਨਹੀਂ ਮਿਲਣਾ। ਜੇ ਉਹ ਵਾਪਸ ਆ ਕੇ ਆਪਣਾ ਕੰਮ ਪੱਟ ਕੇ ਦੁਬਾਰਾ ਨਹੀਂ ਕਰੂਗਾ ਤੇ ਫਿਰ ਉਹਦੀ ਪੇਮੈਂਟ ਜਿਹੜੀ ਉਹ ਨਾ ਉਹਨੂੰ ਉਹਦੀ ਬਜਾਏ ਅਸੀਂ ਦੁਬਾਰਾ ਟੈਂਡਰ ਦੇ ਦੇਣੀ ਕਿਸੇ ਨੂੰ। ਇਹ ਥੋੜੀ ਨਾ ਕਿ ਵੀ ਹੁਣ ਅਸੀਂ ਕੰਮ ਆਪਣਾ ਮਤਲਬ ਗਵਾ ਲਈਏ ਜਿਹੜਾ ਸਾਨੂੰ ਮਸੀਂ ਤਾਂ ਪੈਸੇ ਕਿਤੇ ਸੌਖੇ ਮਿਲਦੇ ਆ।
ਇਹ ਵੀ ਵੈਸੇ ਵੀ ਸਪੈਸੀਫਿਕੇਸ਼ਨ ਵਿੱਚ ਹੁੰਦਾ ਵੀ ਸਾਲ ਦੇ ਵਿੱਚ ਦੋ ਵਾਰੀ ਨਹੀਂ ਜਿਹੜੀ ਇਹ ਸਾਈਟਾਂ ਤੇ ਬਰਮ ਹੈਗੀ ਉਹਦੀ ਸਾਫ਼ ਸਫਾਈ ਕਰਨੀ ਆ।
ਉਹ ਤੇ ਇਹਨਾਂ ਨੂੰ ਪਤਾ ਹੋਊ, ਇਹ ਸਭ ਨੇ ਲਈਆਂ ਇਹਨਾਂ ਦੇ ਕੋਲੋਂ।
ਇਹ ਆਪਣੇ ਥਰੂ ਆ ਇਹਨਾਂ ਦਾ ਟਾਈਮ।
ਉਹ ਵੀ ਡਾਇਰੈਕਟਰ ਇਹ ਸਭ ਤੁਸੀਂ ਮੇਰੀ ਗੱਲ ਫੋਲੋ ਨਹੀਂ ਕਰਦੇ। ਮੇਰੀ ਗੱਲ ਸੁਣੋ, ਸਾਰਾ ਕੰਮ ਤੁਸੀਂ ਸਾਰਾ ਮਤਲਬ ਤੁਸੀਂ ਕਰਦੇ ਬੈਠੇ ਜੇ ਸਾਰਾ ਕੁਝ ਐਂ ਸੁੱਟਿਆ ਹੋਇਆ।
ਮੈਂ ਤਾਂ ਚੈੱਕ ਕੀਤਾ, ਮੈਂ ਉਸੇ ਟਾਈਮ ਇਹਨਾਂ ਨੂੰ ਮੈਂ ਫੋਨ ਕੀਤਾ ਤੁਹਾਡੀ ਮੈਂ ਜਿਹੜੀ ਨਾ
ਇੱਕ ਮਿੰਟ ਇੱਕ ਮਿੰਟ ਜੀ ਸਰ, ਤੁਹਾਡੇ ਕੋਲ ਹਰ ਮਹਿਕਮੇ ਦਾ ਡਿਜ਼ਾਈਨ, ਹਰ ਮਹਿਕਮੇ ਦੇ ਕੰਮ ਦੀਆਂ ਸਪੈਸੀਫਿਕੇਸ਼ਨਸ ਉਹ ਤੁਹਾਡੇ ਕੋਲ ਪਹਿਲਾਂ ਹੋਣੀਆਂ ਚਾਹੀਦੀਆਂ। ਤੁਸੀਂ ਕੰਮ ਕਿੱਦਾਂ ਦੇਖੋਗੇ? ਉਹ ਤੁਸੀਂ ਲੰਘਦੇ ਵੜਦੇ ਨੇ, ਤੁਹਾਡਾ ਸ਼ਹਿਰ ਹੈ ਇਹ, ਤੁਹਾਡੀ ਰਿਸਪੌਂਸਿਬਿਲਟੀ ਬਣਦੀ ਹੈ। ਤੁਸੀਂ ਕੰਮ ਚੈੱਕ ਕਰਨੇ ਕਿ ਨਹੀਂ ਕਰਨੇ? ਫਿਰ ਤੁਸੀਂ ਕੀ ਚੈੱਕ ਕੀਤਾ?
ਨਹੀਂ, ਮੈਂ ਤਾਂ ਜਦੋਂ ਚੈੱਕ ਕੀਤਾ ਨਾ ਉਦੋਂ ਇਹਨਾਂ ਨੂੰ ਮੈਂ ਫੋਨ ਲਗਾਇਆ, ਪਹਿਲਾਂ ਐਸਡੀਓ ਨੂੰ ਲਗਾਇਆ, ਫਿਰ ਇਹਨਾਂ ਨੂੰ ਲਾਇਆ। ਉਹ ਅਸਲ ਦੇ ਵਿੱਚ ਉਹ ਜਿਹੜੀ ਮਿੱਟੀ ਆ ਤੇ ਇਹਨਾਂ ਦੀ ਜਿਹੜੀ ਉਹ ਹੈ ਨਾ ਸੈਂਡ।
ਚਿੱਠੀ ਪਾਓ, ਲਿਖੋ ਇਹਨਾਂ ਨੂੰ, ਐਕਸੀਅਨ ਨੂੰ ਲੈਟਰ ਲਿਖੋ, ਮੇਲ ਕਰੋ ਐਕਸੀਅਨ ਨੂੰ ਕਿ ਤੁਹਾਡਾ ਕੰਮ ਜਿਹੜਾ ਇਹ ਠੀਕ ਨਹੀਂ ਹੈਗਾ।
ਬਲਜੀਤ ਜੀ, ਇਦਾਂ ਹੋਈ ਸੀਗੀ, ਮੈਨੂੰ ਸੌਰੀ ਟੂ ਇੰਟਰਰਪਟ, ਇੱਦਾਂ ਹੋਈ ਸੀਗੀ, ਇਹਨਾਂ ਨੇ ਹਟਾ ਰੋਟੀ ਤੋਂ ਕੰਮ ਸ਼ੁਰੂ ਕੀਤਾ।
ਹਾਂਜੀ।
ਠੀਕ ਹੈ ਨਾ, ਉਹ ਤੋਂ ਪਿੱਛੇ ਵੀ ਨਹੀਂ, ਉਹ ਡਾਕਟਰ ਦੀ ਹਲੇ ਕੋਠੀ ਤੱਕ ਨਹੀਂ ਗਏ, ਲਾਉ ਲਾਉ ਉਹ ਪਿੱਛੇ ਘਾਹ ਉਹਦਾ ਫੇਰ ਹੋ ਗਿਆ।
ਮੈਂ ਉਹੀ ਕਿਹਾ ਇਹਨਾਂ
ਸਰ, ਉਹ ਬਰਸਾਤੀ
ਦੇਖੋ,
ਦੱਸਿਆ ਸੀਗਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜਾਂ ਇਹਦੇ ਵਿੱਚ ਕੋਈ ਮੈਡੀਸਿਨ ਉਹ ਕਿਹੜੀ ਰਾਉਂਡ ਅਪ ਵਗੈਰਾ ਹੁੰਦੀ ਆ ਵੀ ਉਹਨੂੰ ਮਿਕਸ ਕਰੋ। ਹੋਈ ਨਾ ਤੁਹਾਡੀ?
ਹਾਂਜੀ ਸਰ, ਆਪਣੀ ਹੋਈ ਸੀ, ਮੈਂ ਉਹਨਾਂ ਨਾਲ ਵੀ ਗੱਲ ਕੀਤੀ।
ਮੇਰੇ ਨਾਲ ਬਹੁਤ ਸਾਰੀ ਗੱਲ ਹੋਈ।
ਕਦੋਂ ਹੋਈ?
ਸ਼ੁਰੂਆਤ ਹੀ ਹੋਈ।
ਬਹੁਤ ਜਦੋਂ ਸ਼ੁਰੂਆਤ ਵੇਲੇ ਤੋਂ ਹੀ।
ਫਿਰ ਤੁਸੀਂ ਦੁਬਾਰਾ ਉਹਦੇ ਵੱਲ ਧਿਆਨ ਦਿੱਤਾ, ਦੇਖਿਆ?
ਹਾਂ, ਮੈਂ ਇਹਨਾਂ ਨੂੰ ਕਹਿੰਦਾ ਰਿਹਾ ਕਿ ਵੀ ਇਹਦੇ ਵਿੱਚ ਕੋਈ ਤੁਸੀਂ ਮਿਕਸਿੰਗ ਕਰੋ, ਜਾਂ ਇਹ ਕਹਿੰਦੇ ਸੀਗੇ ਕਿ ਜਿੱਦਾਂ ਸ਼ੀਟ ਵਿਛਾਓ, ਉਹ ਵੀ ਇਹਨਾਂ ਨੂੰ
ਨਹੀਂ, ਉਹ ਸੀਟ ਦੀ ਤਾਂ ਚਲੋ ਅੱਜ ਹੀ ਗੱਲ ਹੋਈ ਆਪਣੀ।
ਇਹ ਕਹਿਣ ਨਾਲ ਨਹੀਂ।
ਇਹ ਸਰ, ਤੁਸੀਂ ਜੇ ਤੁਹਾਡੀ ਕੋਈ ਬੇਨਜ਼ਮੀ ਹੋ ਰਹੀ ਆ, ਉਹਦੀ ਲੈਟਰ ਕੱਢੋ, ਉਹਦੀ ਮੇਲ ਕਰੋ, ਮੌਕੇ ਤੇ ਚੈੱਕ ਕਰੋ, ਕੰਮ ਰੋਕੋ, ਸਪੈਸੀਫਿਕੇਸ਼ਨ ਮੰਗਵਾਓ ਆਪਣੇ ਕੋਲ। ਐਦਾਂ ਥੋੜੀ ਗੱਲ ਬਣੂ। ਤੁਹਾਡੇ ਕੋਲ ਐਸਓ ਬਕਾਇਦਾ, ਉਹਨੂੰ ਲਾਓ ਉੱਥੇ।
ਹੁਣ ਤੁਸੀਂ ਕਹਿੰਦੇ ਘਾਹ ਨਹੀਂ ਕੱਟੇ, ਹੁਣ ਆਈਓ, ਹੁਣ ਤਾਂ ਲਾ ਦੇਣਾ ਘਾਹ।
ਦੇਖੋ, ਹੁਣ ਵੀ ਬਲਜੀਤ ਜੀ, ਦੇਖੋ, ਤੁਸੀਂ ਸੁਣਦੇ ਹੋ, ਮੈਂ ਹੁਣ ਵੀ ਉਹਨਾਂ ਨੂੰ ਆਪਣੇ ਆਫਰ ਕੀਤਾ, ਜੇ ਤੁਹਾਨੂੰ ਨਹੀਂ ਪਤਾ ਮੈਂ 2 ਘੰਟੇ ਆ ਕੇ ਖੜਾ ਹੋ ਕੇ ਲਵਾ ਦੂੰਗਾ ਇੰਟਰਲੌਕ ਤੁਹਾਡੇ ਕੋਲ। 2 ਘੰਟੇ ਮੈਂ ਆਫਰ ਕਰਦਾ ਕਿ ਮੈਂ ਉੱਥੇ ਆ ਜਾਊਂਗਾ, ਜੇ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ।
ਨਹੀਂ, ਆਪਾਂ
ਜੇ ਪਤਾ ਲੱਗ ਗਿਆ, then I need not to come.
ਨਹੀਂ ਸਰ, ਮੈਂ ਆਪੇ ਦੇਖੂ।
ਤੁਸੀਂ ਜਿਹੜੀ ਮਿੱਟੀ ਪਾਈ ਆ, ਉਹਨੂੰ ਕੰਪੈਕਟ ਕਿੱਦਾਂ ਕੀਤਾ?
ਕੀਤਾ ਹੀ ਨਹੀਂ ਹੁੰਦਾ ਹੀ।
ਹਾਂਜੀ।
ਉਹ ਤਾਂ ਬਹਿਣ ਵੀ ਲੱਗ
ਇੱਕ ਮਿੰਟ, ਹਾਂਜੀ, ਕਿੱਦਾਂ ਕੰਪੈਕਟ ਕੀਤਾ?
ਮੈਡਮ, ਮੈਨੂਅਲੀ ਹੋਇਆ।
ਮੈਨੂਅਲੀ ਕਿੱਦਾਂ ਕੰਪੈਕਟ ਹੁੰਦਾ?
ਜੇ ਤੁਹਾਡੇ ਬੰਦੇ ਕੋਲ ਕੋਈ ਗਵਰਨਮੈਂਟ ਵੀ ਹੋਵੇ ਨਾ, ਲਾਇਆ ਤਾਂ ਬਹੁਤ ਦੂਰ ਦੀ ਗੱਲ, ਤੁਹਾਡੇ ਬੰਦੇ ਕੋਲ ਅਵੇਲੇਬਲ ਤਾਂ ਵੀ ਇਹੀ ਜ਼ਿੰਮੇਵਾਰ ਬੈਠੇ।
ਹੈ ਨਹੀਂ, ਹੈ ਨਹੀਂ।
ਲਿਖੋ ਲੈਟਰ, ਈਮੇਲ ਕਰੋ ਡਿਪਾਰਟਮੈਂਟ ਇਹ ਸਾਰਾ ਕੰਮ ਜਿਹੜਾ ਉਹ ਸਾਡੇ ਪਸੰਦ ਨਹੀਂ ਹੈ, ਅਸੀਂ ਉਸ ਕੰਮ ਦੇ ਵਾਸਤੇ ਸਹਿਮਤ ਨਹੀਂ ਹੈ।
ਜੀ।
ਕਿਤੇ ਕੰਪੈਕਸ਼ਨ ਨਹੀਂ ਹੋਈ, ਕਿਤੇ ਇਹਨਾਂ ਨੇ ਇੰਟਰਲੌਕ ਦੇ ਵਿੱਚ ਘਾਹ ਹੋਣ ਤੋਂ ਕਿਤੇ ਗਟਕਾ ਪੂਰਾ ਨਹੀਂ ਪਾਇਆ, ਕੋਈ ਸਪੈਸੀਫਿਕੇਸ਼ਨ ਦੇ ਮੁਤਾਬਕ ਕੰਮ ਨਹੀਂ ਹੋਇਆ। ਇਸ ਕਰਕੇ ਇਹਦਾ ਕੰਟਰੈਕਟ ਜਿਹੜਾ ਨਾ ਰੱਦ ਕੀਤਾ ਜਾਵੇ ਕਬੀਰ ਦਾ।
ਮੁਆਈ ਤੋਂ ਲੈ ਕੇ ਜਿਹੜੀ ਸਾਈਡਾਂ ਤੇ ਤੁਸੀਂ ਮਿੱਟੀ ਪਾਈ ਆ ਥੋੜ੍ਹੀ ਥੋੜ੍ਹੀ, ਕਿਉਂਕਿ ਸੜਕ ਦੀ ਲੇਅਰ 3 ਇੰਚੀ ਦੇ ਨੇੜੇ ਉੱਚੀ ਹੋ ਗਈ, ਉਹ ਵੀ ਤੁਸੀਂ ਚੈੱਕ ਕਰ ਲਓ, ਤੁਹਾਡੀ ਮਿੱਟੀ ਹਜੇ ਵੀ ਪੂਰੀ ਨਹੀਂ ਹੈਗੀ ਸਾਈਡਾਂ ਤੇ, ਮਤਲਬ ਹਜੇ ਵੀ ਮਿੱਟੀ ਨੀਵੀਂ ਹੈ।
ਇਹ ਨਹੀਂ ਚੰਗਾ ਬਈ, ਇਦਾਂ ਨਹੀਂ।
ਨਹੀਂ, ਪੂਰੀ ਛੱਡ ਕੇ ਮੈਡਮ, ਜਿਹੜੀ ਸਾਈਡ ਤੇ ਜਿੱਦਾਂ ਮੰਨ ਲਓ ਬੰਨ ਦੇ ਉੱਤੇ ਫੁੱਟ 2 ਫੁੱਟ ਹੁੰਦਾ ਹੈ ਜਗ੍ਹਾ, ਫੁੱਟ 2 ਫੁੱਟ ਜਗ੍ਹਾ ਹੀ ਨਹੀਂ ਹੈਗੀ ਉੱਥੇ। ਮੰਨ ਲਓ ਇੱਥੋਂ ਆਪਾਂ ਜਦੋਂ ਨਹਿਰ ਟੱਪਦੇ ਆ, ਇੱਕ ਸਾਈਡ ਦੇ ਉੱਤੇ ਖੱਤਿਆਂ ਦੇ ਵਿੱਚ ਬਿਲਕੁਲ ਨਾਲ ਹੈ ਸੜਕ, ਜੇ ਉਹ ਟੁੱਟੀ ਰਹਿ ਗਈ, ਉਹ ਸੜਕ ਟੁੱਟਣ ਦਾ ਕਾਰਨ ਹੀ ਬਣਨੀ ਉਹ।
ਇਹਨੂੰ ਪੂਰੇ ਕਰੋ।
ਜਿਹੜੀ ਪਾਈ
ਇੱਕ ਮਿੰਟ, ਮੈਨੂੰ ਪੂਰੀ ਕਰਨੀ ਆ। ਨਹੀਂ ਪਾਈ ਨਹੀਂ ਹਾਲੇ, ਹਾਲੇ ਪਾਣੀ ਆ, ਕੰਮ ਚੱਲਦਾ ਜੀ ਸਰ, ਉਹ ਸਰ ਇਹ ਹਾਲੇ ਸਾਰਾ ਇਹ
ਬਹੁਤ ਸਮਾਂ ਦੇ ਇਦਾਂ ਹੀ ਆ ਹਜੇ।
ਸਵਾ ਮੀਟਰ ਹੁੰਦੀ ਜਗ੍ਹਾ ਇਹ,
ਸੈਟਿੰਗ ਹੋਣੀ ਆ।
ਕਿੰਨੀ ਜਗ੍ਹਾ ਹੈਗੀ ਆ ਉਹ ਇੱਕ ਮੀਟਰ ਦਾ ਪੱਧਰੀ ਕਰਨੀ ਚਾਹੀਦੀ।
ਉਹ ਠੇਕੇਦਾਰ ਨੂੰ ਕਹੋ, ਜਿਹੜਾ ਵੀ ਕੋਈ ਹੋਣਾ ਆ, ਬੇਬੀ ਰੋਲਰ ਚੱਲਣਾ ਉੱਥੇ ਸਾਈਡ ਤੇ, ਕੰਪੈਕਸ਼ਨ ਹੋਊਗੀ, ਬਕਾਇਦਾ ਰੇਤਾ ਪਊਗੀ, ਬਰਮ ਲਾਉਣੇ ਆ ਤੁਸੀਂ।
1.25 ਮੀਟਰ 5 ਫੁੱਟ ਜਗ੍ਹਾ ਹੁੰਦੀ ਆ, ਕਿਤੇ ਵੀ ਪੂਰੀ ਨਹੀਂ ਹੋਣੀ। ਜਾ ਕੇ ਦੇਖ ਲਓ ਕੰਪਰਾਈਜ਼ ਦੇ, ਜਿੱਧਰ ਮਰਜ਼ੀ ਦੇਖ ਲਓ, 2 ਫੁੱਟ, 3 ਫੁੱਟ, 4 ਫੁੱਟ, ਬਸ ਐ ਐ ਤੁਸੀਂ ਕੀਤਾ।
ਚਲੋ ਇੱਕ ਹੋਰ ਚੀਜ਼ ਆ, ਜਗ੍ਹਾ ਪੂਰੀ ਕਰਕੇ ਦੇਣਾ ਕੌਂਸਲ ਦਾ ਕੰਮ ਹੈ, ਪੂਰੀ ਕਰਕੇ ਦਿਓ, ਕਰਾਓ ਨਿਸ਼ਾਨਦੇਹੀ, ਜਗ੍ਹਾ ਦਿਓ ਉਹਨਾਂ ਨੂੰ।
ਘੱਟੋ ਘੱਟ 1.5 ਹੁੰਦਾ 25 ਮੀਟਰ ਇਹ।
ਤੁਸੀਂ ਆਪਣੇ ਆਪਣੇ ਮਹਿਕਮੇ ਚੋਂ ਲੈਟਰ ਕਢਵਾਓ ਇਹਨਾਂ ਨੂੰ ਕਿ ਸਾਨੂੰ ਬਰਮ ਪੂਰੇ ਕਰਕੇ ਦਿਓ।
ਮੈਨੂੰ ਹਾਂ ਇੱਕ ਮਿੰਟ, ਹਾਂਜੀ।
ਜਿਹਦੀ ਜਿਹਦੀ ਡਿਊਟੀ ਉਹ ਆਪੋ ਆਪਣੀ ਡਿਊਟੀ ਕਰੇ ਨਾ।
ਹਾਂਜੀ ਮੈਡਮ ਜੀ, ਆਪਾਂ ਬਿਲਗੇ ਦੇ ਕੰਮ ਬਾਰੇ ਗੱਲ ਕਰਦੇ ਸੀ। ਮੈਂ ਇਹਨਾਂ ਨੂੰ ਸਲਾਹ ਦਿੰਦਾ ਹੁੰਦਾ ਸੀ ਤੇ ਪਿੱਛੇ ਜਿਹਾ ਸਾਡੀ ਨਾਰਾਜ਼ਗੀ ਹੋ ਗਈ ਇਹ ਵੀ ਬਾਜ਼ਾਰ ਦੇ ਅੰਦਰ ਝੋਲਾ ਝਾੜੂ ਵੱਜਣਾ ਰੋਜ਼, ਚਾਹੇ ਨੀਲੋਵਾਲ ਦਾ ਤੇ ਚਾਹੇ ਪੱਤੀ ਭਲਾਈ ਦਾ। ਤੇ ਮੈਂ ਇਹਨਾਂ ਨੂੰ ਕਈ ਵਾਰੀ ਬੇਨਤੀ ਕੀਤੀ ਵੀ ਜਿਹੜਾ ਸਾਡਾ ਉਹ ਤੋਂ ਬਾਹਰਲਾ ਰੋਡ ਆ ਬੱਸ ਸਟੈਂਡ ਨੂੰ ਵੀ, ਉੱਥੇ ਵੀ ਰੋਜ਼ ਝਾੜੂ ਵੱਜਣਾ ਚਾਹੀਦਾ। ਤੇ ਇਹਨਾਂ ਦੇ ਬ੍ਰਦਰ ਦੀ ਦੁਕਾਨ ਆ, ਉਹ ਵੀ ਝਾੜੂ ਆ ਮਾਰਦੇ ਆ।
ਹਫ਼ਤੇ ਬਾਅਦ ਮਾਰਦੇ ਨੂੰ ਬਹੁਤ ਟਾਈਮ।
ਤੇ ਮਨਜਿੰਦਰ ਜੌਹਲ ਆ ਪੱਤਰਕਾਰ, ਉਹਨਾਂ ਨੂੰ ਵੀ ਝਾੜੂ। ਮੈਂ ਇਹਨਾਂ ਨੂੰ ਕਈ ਵਾਰੀ ਫੋਟੋ ਖਿੱਚ ਕੇ ਪਾਈ ਆ ਵੀ ਆ ਦੇਖ ਲਓ ਆਪ ਕੰਮ ਕਰਦੇ। ਅੱਛਾ, ਇਹ ਮੈਨੂੰ ਕਹਿੰਦੇ ਵੀ ਫੇਕ ਹੀ ਹੋਇਆ ਜੇ ਝਾੜੂ ਮਾਰ ਲਿਆ, ਵੀ ਮੈਂ ਵੀ ਆਪਣੇ ਘਰਾਂ ਮੂਹਰੇ ਮਾਰ ਲਊਂਗਾ ਝਾੜੂ। ਅੱਛਾ, ਉਹ ਤੋਂ ਗੱਲ ਇੱਥੇ ਤੱਕ ਪਹੁੰਚ ਗਈ। ਮੈਂ ਕਿਹਾ ਜੀ ਬਲਜੀਤ ਸਿੰਘ ਜੀ, ਵੀ ਮੈਂ ਤਾਂ ਐਵੇਂ ਹੀ ਤੁਹਾਨੂੰ ਟਾਈਮ ਦਿੰਦਾ ਰਹਿੰਦਾ, ਵੀ ਮੈਂ ਤੁਹਾਡੀ ਤਾਂ ਤਨਖਾਹ ਪੈਂਦੀ ਆ, ਮੈਂ ਤਾਂ ਫ੍ਰੀ ਸਲਾਹਾਂ ਦਿੰਦਾ ਤੁਹਾਨੂੰ, ਵੀ ਮੈਂ ਖਬਰਾਂ ਲਾਉਣੀਆਂ ਸ਼ੁਰੂ ਕਰਦਾ, ਸਲਾਹਾਂ ਬੰਦ ਕਰ ਦਿੰਦੇ ਆ। ਮੈਂ ਉਦੋਂ ਤੋਂ ਸਲਾਹ ਦੇਣੀ ਬੰਦ ਕਰਤੀ, ਮੈਂ ਲਾਉਣਾ ਖਬਰ। ਤੇ ਅਗਲੀ ਗੱਲ ਆ, ਮੈਂ ਇਨੋਵੇਟਿਵ ਜਿਹੜਾ ਗਰੁੱਪ ਆ ਉਹ ਵੀ ਮੈਂ ਡਿਲੀਟ ਕਰਤਾ, ਕਿਉਂਕਿ ਉਹਦੇ ਵਿੱਚ ਸੁਣਨਾ ਦੇਖਣਾ ਹੀ ਪੈਂਦਾ, ਅਸੀਂ ਆਪਣਾ ਉੱਤੇ ਕੋਈ ਮੈਸੇਜ ਨਹੀਂ ਪਾ ਸਕਦੇ, ਕੋਈ ਸਲਾਹ ਨਹੀਂ ਦੇ ਸਕਦੇ। ਤੁਸੀਂ ਗੱਲ ਕੀਤੀ ਸੀ ਇੱਥੇ ਨਾਨਕ ਬਗੀਚੀ ਦੀ, ਸਾਰਿਆਂ ਦੀ ਸਲਾਹ ਹੋਈ ਸੀ ਪੌਦਾ ਦਾ। ਇਹਨਾਂ ਨੂੰ ਪੁੱਛ ਲਓ ਕਿਸੇ ਨੂੰ ਕੋਈ ਸੁਨੇਹਾ ਮਿਲਿਆ ਵੀ ਆਪਾਂ ਕਿਤੇ ਬੂਟੇ ਲਾਉਣੇ ਆ।
ਹਾਂਜੀ ਬਲਜੀਤ।
ਨਾਨਕ ਬਗੀਚੇ ਲਗਾਏ ਨੇ ਜੀ ਹਜੇ।
ਨਹੀਂ, ਕਮੇਟੀ ਦੇ ਵਿੱਚ ਹੋਇਆ ਸੀ ਨਾ ਰਾਬਤਾ, ਇੱਥੇ ਕਮੇਟੀ 'ਚ ਆਪਾਂ ਪਾਸ ਕੀਤਾ ਸੀ।
ਹਾਂਜੀ।
ਫਿਰ ਕਮੇਟੀ ਨੂੰ ਨਾਲ ਲਿਆ ਤੁਸੀਂ?
ਨਹੀਂ, ਹਜੇ ਤਾਂ ਉਹ ਮੈਡਮ ਹਜੇ ਲਗਾਏ ਆ ਉਹ ਜੀ, ਹਜੇ ਉਹਦੇ ਕੰਮ ਹਜੇ ਆਪਾਂ ਕਰਨਾ
ਨਹੀਂ, ਉਹਦੇ ਵਿੱਚ ਹੈ। ਜਿਹੜੀ ਨਾਨਕ ਬਗੀਚੀ ਵਾਲੀ ਸੀਗੀ, ਇਹ ਉਦੋਂ ਆਪਣਾ ਤੁਹਾਡਾ ਟਾਈਮ ਮੰਗਦੇ ਸੀਗੇ। ਆਪਣੇ ਉਦੋਂ ਉਧਰ ਮਾਤਾ ਜੀ ਦਾ ਹੋ ਗਿਆ ਸੀਗਾ ਤੇ ਮੈਂ ਕਿਹਾ ਵੀ ਤੁਸੀਂ ਇੱਦਾਂ ਕਰੋ, ਬੂਟੇ ਲਾ ਲਓ, ਜਿੱਦਣ ਉਹਨਾਂ ਦਾ ਪ੍ਰੋਫੈਸ਼ਨਲ ਕੋਈ ਆਪਾਂ ਕਰਨੀ ਹੋਊਗੀ, ਜਦੋਂ ਬਿਲਗੇ ਮੈਡਮ ਆਉਣਗੇ, ਤੁਹਾਡਾ ਇੱਕ ਬੂਟਾ ਲਾ ਕੇ ਕਰ ਲੈਣਗੇ।
ਚਲੋ ਉਹ ਤਾਂ ਹੋ ਗਈ ਫਾਰਮੈਲਿਟੀ। ਜਿਹੜਾ ਕੰਮ ਕੀਤਾ ਓਰੀਜਨਲ, ਉਹਦੇ ਵਿੱਚ ਤਾਂ ਸਾਰੀ ਕਮੇਟੀ ਨੂੰ ਬੁਲਾ ਲੈਂਦਾ ਹੈ ਕਿ ਵੀ ਆਓ ਬਈ ਲਾਓ ਬੂਟੇ ਆ ਕੇ ਜਾਂ ਦੇਖ ਰੇਖ ਕਰੋ।
ਉਸ ਤੋਂ ਬਾਅਦ ਮੈਡਮ ਜੀ, ਹੁਣ ਜਦੋਂ ਮਰਜ਼ੀ, ਮੈਂ ਤੁਹਾਡੇ ਨਾਲ ਵੀ ਗੱਲਬਾਤ ਹੋਈ ਹੈ, ਮੈਂ ਵੀ ਕਿਹਾ ਵੀ ਆਪਾਂ ਉਹ ਕੰਮ ਕਰ ਰਹੇ ਹਾਂ, ਵੀ ਆਪਾਂ ਇਹਨਾਂ ਨੂੰ ਵੀ ਕਹਿੰਦੇ ਵੀ ਆਪਾਂ ਕਿਸੇ ਦਿਨ ਆਪਾਂ ਰੱਖਾਂਗੇ।
ਫੜ ਕੇ ਲਿਆਓ।
ਇਹਨਾਂ ਤੋਂ ਇਲਾਵਾ ਵੀ ਕਿਸੇ ਨਾਲ ਗੱਲ ਕੀਤੀ? ਮੈਂ ਤਾਂ ਬਿਲਗਾ ਜੀ ਨਾਲ ਵੀ ਜਸਵਿੰਦਰ ਹੁਣਾਂ ਨਾਲ ਗੱਲ ਕੀਤੀ, ਮੈਂ ਤੁਹਾਨੂੰ ਕੋਈ ਸਲਾਹ ਲਈ।
ਮੈਂ ਹਜੇ ਉਹਦਾ ਕੁਝ ਕੀਤਾ ਤਾਂ ਨਹੀਂ ਹੈ ਨਾ, ਹਜੇ ਤਾਂ ਉਹ ਲਗਾਏ ਆ ਬੂਟੇ, ਹਜੇ ਉਹਨਾਂ ਦਾ ਮਹੂਰਤ
ਬੂਟੇ ਲਾਉਣੇ ਸੀ ਆਪਾਂ।
ਕਰਾਓ ਉਹ ਨਹੀਂ ਵੈਸੇ ਬਿਲਕੁਲ ਮੈਂ ਉਹਨਾਂ ਨਾਲ ਸਹਿਮਤ ਹਾਂ। ਸਾਨੂੰ doctor Jaswinder Bilga, he is the expert, ਉਹ ਉਹਦੇ ਮਾਸਟਰ ਨੇ। ਜੇ ਆਪਾਂ ਮਾਸਟਰ ਨਾਲ ਹੀ ਨਹੀਂ ਗੱਲ ਕੀਤੀ, ਫਿਰ ਦੂਜੇ ਬੰਦੇ ਨਾਲ ਗੱਲ ਕਰਨ ਦਾ ਕੀ ਫਾਇਦਾ? ਆਪਾਂ ਉਹਨਾਂ ਦੀ ਜ਼ਰੂਰ ਰਾਏ ਲੈ ਲੈਂਦੇ ਕਿਹੜੇ ਪੌਦੇ ਲਾਣੇ ਚਾਹੀਦੇ, ਕਿੱਦਾਂ ਲਾਣੇ ਚਾਹੀਦੇ ਸੀਗੇ।
ਆਪਣੀ ਇੱਥੇ ਰਾਏ ਹੋਈ ਸੀ ਕਿ ਉਹਨਾਂ ਨੂੰ ਨਾਲ ਲਿਆ ਜਾਊਗਾ।
ਹੁਣ ਦੇਖੋ, ਮੈਂ ਹਸਪੀਟਲ ਜਦੋਂ ਗਿਆ ਨਾ, ਮੈਂ ਜਾਂਦੇ ਦੇਖਿਆ, ਮੈਂ ਇੱਕਦਮ ਨਜ਼ਰ ਵੀ ਮੈਂ ਕਿ ਇਹ ਤਾਂ ਬਹੁਤ, ਤੁਸੀਂ ਕਹਿ ਰਹੇ ਸੀ ਕਾਫੀ ਪੌਦੇ ਲਗਾ ਲਏ। ਇੱਕ ਆਪਾਂ ਨਾ ਜਦੋਂ ਮੈਡਮ ਦੇ ਨਾਲ ਮੇਰੀ ਆਪਣੀ ਆਫਿਸ ਸੀ, ਅਸੀਂ ਏਕੜ ਜਾਂ 2 ਏਕੜ ਲਗਾਏ ਜਿਹਦੇ ਵਿੱਚ ਪੰਛੀ ਆਉਣ। ਉਹ ਤਾਂ ਖੂੰਜਾ ਜਿਹਾ ਹੈ ਸਰ, ਖੂੰਜੇ 'ਚ ਕਿੰਨੇ ਪੰਛੀ ਆ ਜਾਣ? ਆਲੇ ਦੁਆਲੇ ਝੋਨਾ ਲੱਗਿਆ, ਕਿੰਨੇ ਪੰਛੀ ਆਉਣਗੇ? ਆਪਾਂ ਕਿਉਂ ਨਹੀਂ 1 ਏਕੜ ਜਾਂ ਚਲੋ ਹਾਫ ਹਾਫ ਏਕੜ ਹੀ ਲੈ ਲਓ, ਜਿੱਥੇ ਕਿ ਪੰਛੀ ਆਉਣ, ਜਿੱਥੇ ਕੋਈ ਬੰਦਾ ਘੁੰਮਣ ਜਾਵੇ, ਆਹ ਸਾਡੇ ਪਿੰਡ ਦੀ ਚੀਜ਼ ਦੇਖੋ। ਉਹ ਖੁੱਡੇ ਲਾਈਨ ਤਾਂ ਸਰ ਹਰ ਪਿੰਡ 'ਚ ਲੱਗੇ, ਤਾਂ ਉੱਥੇ ਕਿੰਨੀ ਕਿੰਨੀ ਹਰ ਪਿੰਡ 'ਚ ਜਿੱਥੇ ਮਰਜ਼ੀ
555 ਬੂਟੇ ਆ ਜੀ ਲਗਾਏ।
ਸਰ, ਇੰਨੀ ਜਗ੍ਹਾ 'ਚ 500 ਤੁਹਾਨੂੰ ਲੱਗਦਾ?
ਮਾਇਆ ਕਿ ਇਹ ਤਕਨੀਕ ਹੈ।
Honestly, ਤੁਸੀਂ ਡਾਕਟਰ ਜਸਵਿੰਦਰ ਬਿਲਗਾ ਦਾ ਫੀਲਡ ਦਾ ਦੇਖੋ, he is the master.
ਹਾਂਜੀ।
ਉਹਨਾਂ ਨੂੰ ਪੁੱਛ ਕੇ ਦੇਖੋ ਵੀ ਤੁਹਾਡੇ ਇੰਨੇ ਬੂਟੇ ਸਰਵਾਈਵ ਕਰਨਗੇ। ਜੱਗੂ ਜੀ, ਤੁਸੀਂ ਵੀ ਬੂਟੇ ਲਾਉਂਦੇ ਆ, ਭਾਈ ਸਾਹਿਬ ਤੁਸੀਂ ਬੂਟੇ ਲਾਉਂਦੇ ਹੋ, ਉਹ ਜਗ੍ਹਾ ਦੇਖਿਓ ਜਾ ਕੇ, ਮਿਣਤੀ ਦੇਖਿਓ, ਉਹਦੇ 'ਚ ਇੰਨੇ ਬੂਟੇ ਸਰਵਾਈਵ ਕਰ ਜਾਣਗੇ? ਬੂਟਾ ਇੱਕ ਦੂਜੇ 'ਚ ਫਸ ਕੇ
ਨਹੀਂ, ਉਹ ਕੋਈ ਗੱਲ ਨਹੀਂ, ਉਹ
ਨਹੀਂ, ਆਪਣੇ ਪੱਧਰ ਤੇ ਕਰ ਲਿਆ ਕੰਮ।
ਤਕਨੀਕ ਹੈ।
ਇੱਕ ਮਿੰਟ ਜੀ, ਉਹ ਹੈਗਾ ਇੱਕ ਮਤਲਬ ਕਿ ਜੰਗਲ ਲਾਉਣ ਦਾ ਇੱਕ ਤਰੀਕਾ ਹੈ।
ਜੀ ਮੈਮ।
ਉਹਦੇ ਵਿੱਚੋਂ ਜਿੰਨੇ ਵੀ ਬੂਟੇ ਸਰਵਾਈਵ ਕਰ ਜਾਣਗੇ, ਉਹ ਇਸ ਤਰ੍ਹਾਂ ਰੱਖੋ, ਉਹਨੂੰ ਆਸੇ-ਪਾਸੇ ਤਾਰ ਲਾ ਦੇਣੀ ਕਿ ਉਹਦੇ ਵਿੱਚ ਪਸ਼ੂ ਵੀ ਨਾ ਵੜਨ, ਉਹ 'ਚ ਬੰਦੇ ਵੀ ਨਾ ਵੜਨ, ਉਹ ਇੱਕ ਜੰਗਲ ਹੋਵੇ।
ਜੀ।
ਮੀਂਹ ਦੇ ਪਾਣੀ ਦੇ ਨਾਲ ਉਹ ਸਰਵਾਈਵ ਹੋ ਜਾਏ, ਉਹ ਤਾਂ ਕੋਈ ਗੱਲ ਨਹੀਂ। ਬੂਟਾ ਜੇ 550 ਲਾਤਾ, ਨੋ ਪ੍ਰੋਬਲਮ। ਇੱਕ ਹੋਰ ਨਾਨਕ ਬਗੀਚੀ ਇੱਕ ਸੰਸਥਾ ਲਾਉਂਦੀ ਆ, ਉਹ 8 ਮਰਲਿਆਂ ਦੇ ਵਿੱਚ 550 ਬੂਟਾ ਲਾਉਂਦੇ ਆ। ਉਹ ਕਹਿੰਦੇ ਜੇ ਅੱਧੇ ਮਰ ਜਾਣ, ਜਿੰਨੇ ਮਰਜ਼ੀ ਮਰ ਜਾਣ, ਪਰ ਸਾਡਾ ਜੰਗਲ ਖਤਮ ਨਾ ਹੋਵੇ।
ਯੈਸ।
ਇਸ ਕਰਕੇ ਉਹਨੂੰ ਵੱਡੇ ਪੱਧਰ ਤੇ ਪੌਦੇ ਲਾਏ ਜਾਂਦੇ।
ਸਾਰੇ ਸਰਵਾਈਵ ਕਰਦੇ ਸੀ, ਸੁਲਤਾਨਪੁਰ ਲਗਾਈਆਂ ਬਿਲਕੁਲ ਸੇਮ ਇਹੀ ਲਗਾਈਆਂ ਹੈ।
ਹੁਣ ਗੱਲ ਇਹ ਆ, ਗੱਲ ਹੁਣ ਇਹ ਆ ਕਿ ਸਾਡਾ ਇਹ ਹੋਇਆ ਸੀਗਾ ਕਿ ਵੀ ਅਸੀਂ ਪੌਦੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਬਰਸਾਤ ਦੇ ਵਿੱਚ ਬਿਲਗੇ 'ਚ ਲੱਗਣੇ ਚਾਹੀਦੇ ਆ, ਜ਼ਮੀਨ ਦੇ ਵਿੱਚ ਵੱਖਰੇ ਲਾਓ।
ਸਾਡੇ 2400 2400 ਬੂਟਾ ਲਗਾਇਆ ਹੈ ਜੀ ਅਸੀਂ।
ਇਹਨੇ ਲਾ ਲਿਆ ਜੀ ਨਗਰ ਪੰਚਾਇਤ ਨੇ।
ਹਾਂਜੀ।
ਨਗਰ ਪੰਚਾਇਤ ਨੇ ਲਾ ਲਿਆ, ਇਨੋਵੇਟਿਵ ਦਾ ਤਾਂ ਉਹਦੇ ਵਿੱਚ।
ਨਹੀਂ, ਹਜੇ ਨਹੀਂ, ਹਜੇ ਅਸੀਂ ਦੇਖੋ ਜੀ, ਹਜੇ ਵੀ ਅਸੀਂ ਉਹ ਲਗਾ ਰਹੇ ਹਾਂ ਅਸੀਂ।
ਅਸੀਂ ਫੋਟੋ ਥੋੜ੍ਹਾ ਖਿਚਾਉਣ ਜਾਣਾ ਉੱਥੇ, ਅਸੀਂ ਤਾਂ ਬੂਟੇ ਆਪ ਲਾਉਣੇ।
ਤੁਸੀਂ ਅੱਛਾ, ਮੇਰੀ ਗੱਲ ਸੁਣੋ ਜੀ, ਉਹ ਲੱਗਿਆ ਲਿਆ ਸੀ ਨਾ ਨਾਨਕ ਬਗੀਚੀ ਦੇ ਵਿੱਚ, ਮੈਨੂੰ ਨਹੀਂ ਪਤਾ ਉਹ ਕਿਹਦਾ ਸੀਗਾ ਕਿਹਦਾ ਨਹੀਂ ਸੀ। ਉਹਨਾਂ ਨੇ ਦੇਖਿਆ ਵੀ ਇਹ ਕੰਮ ਕਰ ਰਹੇ ਆ, ਉਹ ਵਾਪਸ ਮੰਗਾ ਲਿਆ ਜੀ।
ਕੀ ਉਹਨੂੰ ਕੀ ਕਹਿੰਦੇ ਆਪਾਂ, ਉਹ ਜਿਹੜੇ ਬੂਟੇ ਲਗਾਉਣ ਲਈ ਟੋਏ ਕੱਢੀਦੇ ਆ?
ਟੋਆ ਜੀ।
ਬਰਮਾ।
ਟੋਆ ਸੁਣੋ,
ਉਹ ਬਰਮਾ ਮੈਂ ਇਹਨਾਂ ਕੋਲੋਂ ਲਿਆ ਸੀਗਾ ਉਹ। ਅਸੀਂ ਉਹ ਨਾਨਕ ਬਗੀਚੀ ਲਗਾ ਰਹੇ ਸੀ ਜੀ, ਤੇ ਉਹ ਮੈਨੂੰ ਨਹੀਂ ਸੀ ਪਤਾ ਵੀ ਕਿਹਨਾਂ ਦਾ ਹੈ, ਤੇ ਉਹ ਕਿਸੇ ਨੂੰ ਪਤਾ ਲੱਗ ਗਿਆ ਤਾਂ ਨਗਰ ਪੰਚਾਇਤ ਕਰ ਰਹੀ ਹੈ ਇਹ। ਉਹ ਜਿਹਦਾ ਸੀਗਾ ਉਹਨਾਂ ਨੇ ਵਾਪਸ ਮੰਗਾ ਲਿਆ।
ਚਲੋ, ਉਹ ਤੁਸੀਂ 300 ਰੁਪਏ ਦਾ ਹੋਰ ਲੈ ਲਿਓ।
ਉਹਦਾ ਕਹਿਣਾ ਕਿ ਇਹ ਵੀ
ਮੈਂ ਨਾ ਗੱਲ ਸੁਣਾਉਣਾ ਪੂਰੀ।
ਜੀ।
ਪੂਰੀ ਸੁਣਾਓ ਗੱਲ। ਤੁਹਾਨੂੰ ਗੁਰਨਾਮ ਸਿੰਘ ਨੇ ਵੀ ਦੱਸਤਾ ਹੋਣਾ ਕਿਹਨੇ ਮੰਗਾਇਆ। ਨਹੀਂ, ਨਹੀਂ, ਹੁਣ ਦੇਖੋ, ਉਹ ਬਰਮਾ ਹੈਗਾ ਆ ਕਬੱਡੀ
ਇਹਨਾਂ ਨਾਲ ਨਹੀਂ ਕੋਈ ਅਕੈਡਮੀ। ਚਲੋ, ਜਿਹਦਾ ਵੀ ਹੋਵੇ, ਮੈਂ ਤਾਂ ਬੂਟੇ ਲਗਾ ਰਿਹਾ ਸੀ ਪਿੰਡ ਦੇ ਹੀ।
ਨਹੀਂ, ਹੁਣ ਬਲਜੀਤ ਸਿੰਘ ਜੀ ਸੁਣ ਮੈਂ ਸੁਣਾਉਣਾ ਸਾਰਿਆਂ ਨੂੰ, ਤੈਨੂੰ, ਤੁਸੀਂ ਤਾਂ ਨਹੀਂ ਸੁਣਾਉਣਾ।
ਕਿਰਾਏ ਤੇ ਲੈ ਆਂਦਾ।
ਉਹ ਸਾਨੂੰ ਦਾਨ ਕੀਤਾ ਕਿਸੇ ਦਾਨੀ ਨੇ ਅਕੈਡਮੀ ਵਾਸਤੇ। ਮੈਨੂੰ ਨਹੀਂ ਸੀ ਪਤਾ ਵੀ ਤੁਹਾਡੇ ਕੋਲ ਗਿਆ ਆ, ਤਾਂ ਅਸੀਂ ਬੂਟੇ ਲਾਉਣੇ ਸੀ ਅਕੈਡਮੀ ਨੇ, ਅਸੀਂ ਮੰਗਾ ਲਿਆ, ਇੰਨੀ ਗੱਲ ਆ।
ਚਲੋ ਕੋਈ ਨਹੀਂ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ, ਤੁਹਾਡਾ ਸੀ ਤਾਂ ਲੈ ਲਿਆ ਤੁਸੀਂ।
ਹੁਣ ਜਿਹੜੀ ਗੱਲ ਸੀਗੀ ਨਾ,
ਇਹਨਾਂ ਨੂੰ ਵੀ ਕਰ ਲੈਂਦੇ।
ਤੁਸੀਂ ਈਓ ਸਾਹਿਬ, ਗੱਲ ਹੋ ਰਿਹਾ ਕਿ ਵੀ ਆਪਾਂ ਬੂਟੇ ਲਾਉਣੇ ਸੀ ਤੇ ਕਮੇਟੀ ਦੇ ਵਿੱਚ ਫੈਸਲਾ ਹੋਇਆ ਸੀ, ਤੁਸੀਂ ਕਮੇਟੀ ਨੂੰ ਨਾਲ ਕਿਉਂ ਨਹੀਂ ਲਿਆ ਬੂਟੇ ਲਾਉਣ ਵਾਸਤੇ? ਗੱਲ ਸਿਰਫ ਇੰਨੀ ਹੈ। ਜਿੱਥੇ ਵੀ ਕਿਤੇ ਲਾਉਣੇ ਸੀ, ਇਹਨਾਂ ਨੂੰ ਨਾਲ।
ਦੇਖੋ ਜੀ, ਇਹ ਹੈ ਨਾ ਜੀ, ਬੂਟੇ ਲਗਾਉਣ ਦੇ ਲਈ ਇੱਕ ਤਾਂ ਗਰਮੀ ਬਹੁਤ ਸੀ, ਦੂਸਰਾ ਉਹਨੂੰ ਟਾਈਮ ਬਹੁਤ ਲੱਗਦਾ। ਹੁਣ ਇਹਨਾਂ ਕੋਲ ਮੈਂ ਨਹੀਂ ਚਾਹੁੰਦਾ ਵੀ ਕਿ ਤੁਹਾਡੇ ਕੋਲ ਇੰਨਾ ਟਾਈਮ ਲਾਵਾਂ ਕਿ ਉੱਥੇ ਗਰਮੀ ਦੇ ਵਿੱਚ ਤੁਸੀਂ ਜਾਓ। ਮੈਂ ਕਿਹਾ ਵੀ ਅਸੀਂ ਲਗਾ ਦਿੰਦੇ ਹਾਂ, ਫਿਰ ਕਿਸੇ ਦਿਨ ਦਾ ਪ੍ਰੋਗਰਾਮ ਰੱਖਾਂਗੇ, ਉੱਥੇ ਜਾ ਕੇ ਸਾਰੇ ਮੈਂਬਰ ਜਿਹੜਾ ਜਾ ਕੇ ਉਹਦਾ ਇੱਕ ਕਹਿ ਲਓ ਵੀ ਉਦਘਾਟਨ ਦੀ ਤਰ੍ਹਾਂ ਉਹ ਹੋ ਜਾਂਦਾ ਹੈਗਾ, ਕਿਉਂਕਿ ਬੂਟਾ ਲਗਾਉਣਾ, ਪਹਿਲਾਂ ਟੋਏ ਕੱਢਣੇ, ਕਰਨਾ ਤੇ ਕਾਫੀ ਟਾਈਮ ਕੰਜ਼ਿਊਮਿੰਗ ਪੀਰੀਅਡ ਹੈ।
ਕਈ ਵਾਰੀ ਏਦਾਂ ਈਓ ਸਾਹਿਬ, ਕਈ ਵਾਰੀ ਇਦਾਂ ਹੁੰਦਾ ਨਾ, ਕਈ ਵਾਰੀ ਸਾਡੇ ਕੋਲੋਂ ਗਲਤੀ ਹੋ ਜਾਂਦੀ ਆ ਤੇ ਸਾਨੂੰ ਜ਼ਰੂਰੀ ਨਹੀਂ ਹੈਗਾ ਕਿ ਹਰ ਗੱਲ ਨੂੰ ਜਸਟੀਫਾਈ ਆਪਾਂ ਕਰਨਾ ਹੀ ਕਰਨਾ।
ਜੀ, ਜੀ, ਜੀ।
ਛੱਡ ਦੇਈਦਾ। ਮੈਂ ਤਾਂ ਆਪਣੇ ਵਰਕਰਾਂ ਕੋਲੋਂ ਕਈ ਵਾਰੀ ਮੇਰੇ ਕੋਲੋਂ ਮਿਸਟੇਕ ਹੋ ਜਾਵੇ, ਮੈਂ ਤਾਂ ਮਾਫੀ ਮੰਗ ਲੈਂਦੀ ਵੀ ਭਾਈ ਮੈਂ ਭੁੱਲ ਗਈ, ਮੇਰੇ ਕੋਲ ਆਹ ਕੰਮ ਹੋਇਆ ਨਹੀਂ, ਹੈ ਨਾ, ਜਾਂ ਮੈਂ ਕਰ ਨਹੀਂ ਸਕਿਆ, ਜਾਂ ਮੇਰੀ ਕੋਈ ਮਜਬੂਰੀ ਸੀ। ਅਸੀਂ ਮਤਲਬ ਉਹਨੂੰ ਜਸਟੀਫਾਈ ਕਰੀ ਜਾਈਏ, ਕਰੀ ਜਾਈਏ, ਕਰੀ ਜਾਈਏ, ਇੱਕ ਤਰੀਕਾ ਤਾਂ ਨਹੀਂ ਨਾ ਹੈ। ਇਹਦਾ ਮਤਲਬ ਕਿ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਉਹ ਗਲਤ ਹੈ, ਉਹ ਨਹੀਂ, ਤੇ ਤੁਸੀਂ ਜੋ ਕਹਿ ਰਹੇ ਹੋ ਉਹ ਠੀਕ ਹੈ। ਮੰਨ ਲਈਏ?
ਨਹੀਂ।
ਅਸੀਂ ਮੰਨ ਲੈਂਦੇ ਗਲਤੀ ਤੁਹਾਡੇ ਕੋਲੋਂ, ਤੁਹਾਡੇ ਕੋਲੋਂ ਸੂਤ ਨਹੀਂ ਆਉਂਦਾ ਕੰਮ ਦਾ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਤੁਸੀਂ ਨੈਕਸਟ ਟਾਈਮ ਸਾਨੂੰ ਕੋਆਪਰੇਸ਼ਨ ਕਰਦੇ ਹੋ ਤਾਂ ਅਸੀਂ
ਠੀਕ ਹੈ ਨਾ? ਕਿੱਡੀ ਕੁ ਗੱਲ ਹੈ, ਤੁਸੀਂ ਮੋੜ ਮੋੜ ਕੇ, ਮੋੜ ਮੋੜ ਕੇ ਉੱਥੇ ਹੀ। ਬਹਿਸ ਦਾ ਵਿਸ਼ਾ ਥੋੜ੍ਹੀ ਹੈ। ਸਤਿ ਸ਼੍ਰੀ ਅਕਾਲ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।